ਫਤਿਹ ਬੁਲੰਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚੌਧਰੀ ਸਾਹਿਬ ਨੂੰ ਕਿਹਾ ਕਿ ਚੌਧਰੀ ਸਾਹਿਬ, ਇਹ ਪ੍ਰੋਗਰਾਮ ਇੰਨਾ ਸੋਹਣਾ ਆ, ਇਹਦੀ ਦੇਖ ਇੰਨੀ ਸੋਹਣੀ ਆ ਕਿ ਮੈਨੂੰ ਵੀ ਆਪਣੇ ਟੱਬਰ ਸਮੇਤ ਹੀ ਆਉਣਾ ਚਾਹੀਦਾ, ਇਹ ਤਾਂ ਫੈਮਿਲੀ ਫੰਕਸ਼ਨ। ਲੇਕਿਨ ਮੈਂ ਮੌਕਾ ਹੁਣ ਖੁੰਝਾ ਲਿਆ। ਪਰ ਜੋ ਮੈਂ ਬੱਚਿਆਂ ਦਾ ਦੇਖ ਰਿਹਾ ਸੀ, ਮੈਨੂੰ ਇਦਾਂ ਲੱਗਦਾ ਸੀ ਤਾਰੇ ਜ਼ਮੀਂ ਪਰ। ਔਰ ਇਹਨਾਂ ਤਾਰਿਆਂ ਨੂੰ ਸਜਾਉਣ ਲਈ ਸਕੂਲ ਦੀ ਮੈਨੇਜਮੈਂਟ ਔਰ ਇਹ ਤਾਰੇ ਵੀ ਅਸੀਂ ਵਿਦਿਆਰਥੀਆਂ ਦੇ ਰੂਪ 'ਚ ਸਾਡੇ ਇਲਾਕੇ ਦੇ ਜਿੰਨੇ ਪੇਰੈਂਟਸ ਹੈ, ਮਾਤਾ ਪਿਤਾ, ਇਹਨਾਂ ਤਾਰਿਆਂ ਨੂੰ ਸਜਾਉਣ 'ਚ ਉਹਨਾਂ ਦਾ ਯੋਗਦਾਨ। ਤੇ ਮੈਂ ਜਦੋਂ ਐਂਟਰ ਹੋਇਆ ਤੇ ਗੀਤ ਵੱਜ ਰਿਹਾ ਸੀ, ਹਵਨ ਕਰੇਂਗੇ। ਕਿਆ ਕਿਆ ਗੀਤ ਵੱਜ ਰਿਹਾ ਸੀ? ਅੱਛਾ, ਇੱਕ ਲਾਈਨ 'ਚ ਸਾਰਿਆਂ ਨੇ ਬੋਲਣਾ ਹੋਵੇ ਇੱਕੋ ਵਾਰੀ। ਇਹਦਾ ਮਿਊਜ਼ਿਕ ਵੀ ਬੜਾ ਪਿਆਰਾ, ਹਵਨ ਕਰੇਂਗੇ, ਹਵਨ ਕਰੇਂਗੇ, ਹਵਨ ਕਰੇਂਗੇ। ਤੇ ਗੀਤ ਬੜਾ ਸੋਹਣਾ ਸੀ ਤੇ ਮੈਂ ਬੈਠਾ ਸੋਚ ਰਿਹਾ ਸੀ ਬਈ ਜੱਜ ਬਣੇਂਗੇ, ਡਾਕਟਰ ਬਣੇਂਗੇ, ਵਕੀਲ ਬਣੇਂਗੇ, ਇੱਥੇ ਵੀ ਗੀਤ ਵੱਜਣਾ, ਮਤਲਬ ਹਵਨ ਕਰੇਂਗੇ, ਹਵਨ ਕਰੇਂਗੇ। ਔਰ ਮੇਰੇ ਦਿਮਾਗ 'ਚ ਵੱਜ ਰਿਹਾ ਸੀ, ਇਹ ਜਿਹੜੇ ਤਾਰੇ ਜ਼ਮੀਨ ਤੇ ਉਤਰੇ ਆ ਸਾਡੇ ਪਿਆਰੇ ਬੱਚੇ, ਇਹ ਇਹ ਗੀਤ ਗਾਉਣਗੇ ਆਉਣ ਵਾਲੇ ਕੋਈ ਪੰਜ ਸਾਲ ਬਾਅਦ, ਕੋਈ ਦਸ ਸਾਲ ਬਾਅਦ, ਜੱਜ ਬਣੇਂਗੇ, ਵਕੀਲ ਬਣੇਂਗੇ, ਵਿਗਿਆਨੀ ਬਣੇਂਗੇ, ਡੀਸੀ ਬਣੇਂਗੇ, ਤਹਿਸੀਲਦਾਰ ਬਣੇਂਗੇ, ਡੀਐਸਪੀ ਬਣੇਂਗੇ। ਬੜ ਬੜੀਆਂ ਪੋਸਟਾਂ ਉਸ ਕੁਰਸੀ ਤੇ ਬੈਠ ਕੇ ਮੇਰੇ ਦਿਮਾਗ 'ਚ ਘੁੰਮ ਰਹੀਆਂ ਸੀ। ਮਿਊਜ਼ਿਕ ਵੱਜ ਰਿਹਾ ਸੀ, ਹਵਨ ਕਰੇਂਗੇ, ਹਵਨ ਕਰੇਂਗੇ। ਇਦਾਂ ਆ ਰਾਜਸਥਾਨ ਦਾ ਘੂਮਰ ਝੂਮਰ ਸਾਡੀ ਛੋਟੀਆਂ ਬੱਚੀਆਂ ਨੇ ਪਾਇਆ ਤੇ ਉਹਦੀ ਗੀਤ ਦੀ ਲਾਈਨ ਸੀ, ਮਟਕ ਮਟਕ ਚੱਲੂੰਗੀ। ਗੀਤ ਦੀ ਲਾਈਨ ਸੀ, ਬੜੀ ਪਿਆਰੀ ਲਾਈਨ ਸੀ। ਤੇ ਮੈਂ, ਮੇਰੀ ਬੁੜੀਆਂ ਵਰਗੀ ਆਦਤ ਹੈ ਮਾੜੀ, ਕੱਲੀ ਕੱਲੀ ਗੱਲ ਦੇਖਣੀ, ਹਾਂ, ਕਿ ਮਟਕ ਮਟਕ ਚੱਲੂੰਗੀ। ਤੇ ਮੈਂ ਸੋਚ ਰਿਹਾ ਸੀ ਕਿ ਮੇਰੀਆਂ ਬੇਟੀਆਂ, ਜੇ ਮੇਰੀ ਬੇਟੀ ਵੀ ਇੱਥੇ ਨੱਚਦੀ ਹੁੰਦੀ, ਡਾਂਸ ਕਰਦੀ ਹੁੰਦੀ, ਇੰਜੋਏ ਕਰਦੀ ਹੁੰਦੀ, ਤਾਂ ਮੈਂ ਕਹਿਣਾ ਸੀ ਮੇਰੀ ਬੇਟੀ ਦੀਕਸ਼ਾ ਜੱਜ ਬਣ ਕੇ ਮਟਕ ਮਟਕ ਚਲੇਗੀ, ਵਕੀਲ ਬਣ ਕੇ ਮਟਕ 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 ਨਹੀਂ ਛੱਡਣੀ ਹੈਗੀ, ਮਟਕ ਮਟਕ ਰੱਖਣੀ ਆ। ਲੇਕਿਨ ਉਸ ਮਟਕ ਮਟਕ ਦੇ ਪਿੱਛੇ ਹੋਏਗਾ ਕਿਆ? ਇਹ ਸਾਡੀ ਧੀ ਮਟਕ ਮਟਕ ਚੱਲ ਰਹੀ ਨਾ, ਇਹ ਫਲਾਨੀ ਕੋਰਟ ਦੀ ਜੱਜ ਹੈ, ਵਾਹ, ਹਾਈ ਕੋਰਟ ਦੀ ਵਕੀਲ ਹੈ, ਇਹਦੀ ਯੂਪੀਐਸਸੀ ਕਲੀਅਰ ਹੈ ਤੇ ਇਹ ਮੇਨ ਸਰਵਿਸਿਜ਼ ਦੇ ਵਿੱਚ ਇਹਦਾ ਪੇਪਰ ਪਾਸ ਹੋਇਆ। ਇਹ ਆਈਪੀਐਸ ਵੀ ਲੱਗ ਸਕਦੀ ਆ, ਆਈਏਐਸ ਵੀ ਲੱਗ ਸਕਦੀ ਆ, ਆਈਐਫਐਸ ਵੀ ਲੱਗ ਸਕਦੀ ਆ, ਆਈਆਰਐਸ ਵੀ ਲੱਗ ਸਕਦੀ ਆ। ਇਹ ਅਲਾਈਡ ਸਰਵਿਸਿਜ਼ ਵਿੱਚ ਵੀ ਆ ਸਕਦੀ। ਮਟਕ ਮਟਕ ਚੱਲੋਗੇ ਮਤ। ਆਪ ਇਲਾਕੇ ਦੇ ਆਪਾਂ ਪੇਰੈਂਟਸ ਬੈਠੇ ਆ। ਗਿੱਧਾ ਹੈ ਜੀਵਨ ਦਾ ਅੰਗ ਹੈ, ਭੰਗੜਾ ਹੈ ਜੀਵਨ ਦਾ ਅੰਗ ਹੈ, ਗਰਬਾ ਹੈ ਇਹ ਵੀ ਜੀਵਨ ਦਾ ਅੰਗ ਹੈ, ਲੇਕਿਨ ਢੋਲ ਵਾਜੇ, ਗਰਬੇ ਦਾ ਢੋਲ ਵਾਜੇ ਤੇ ਢੋਲ ਕਾਹਦਾ ਵੱਜਣਾ ਚਾਹੀਦਾ ਕਿ ਧੀ ਇਸ ਵਾਰੀ ਜੱਜ ਬਣਾਉਣੀ, ਕੁੜੀਏ ਲਿਖ ਕੰਧ ਤੇ ਜੱਜ ਬਣਨਾ ਹੈ, ਕੁੜੀਏ ਲਿਖ ਇਲਾਕੇ ਦਾ ਨਾਮ ਰੋਸ਼ਨ ਕਰਨਾ ਹੈ ਤੇ ਪੀਪੀਐਸਸੀ ਕਲੀਅਰ ਕਰਨੀ ਹੈ ਤੇ ਤਹਿਸੀਲਦਾਰ ਕਰਨੀ। ਫਿਲਮ ਦੇਖੀ ਨਾ ਪੰਜਾਬੀ ਤਹਿਸੀਲਦਾਰ ਨੇ, ਉਹ ਇਦਾਂ ਹੀ ਨਿਕਲ ਕੇ ਗਏ ਨੇ। ਇਹਨਾਂ ਪ੍ਰੋਗਰਾਮਾਂ ਚੋਂ ਹੀ ਕੋਈ ਆਪਣਾ ਗੋਲ ਬਣਾਉਂਦਾ ਹੈ, ਇਹਨਾਂ ਪ੍ਰੋਗਰਾਮਾਂ ਚੋਂ ਹੀ। ਚੌਧਰੀ ਸਾਹਿਬ, ਕਿਉਂਕਿ ਤੁਸੀਂ ਤੇ ਦੋਏ ਜਣੇ ਮੀਆਂ ਬੀਬੀ ਸੇਵਾ ਲੱਗੇ ਹੋ ਕਰਨ, ਮਨਪ੍ਰੀਤ ਕੌਰ ਜੀ ਐਂਡ ਸਚਿਨ ਜੀ, ਇਹ ਸਾਡੀ ਡਿਊਟੀ ਆ ਇਹਨਾਂ ਦਾ ਸਟੀਅਰਿੰਗ ਸਿੱਧਾ ਕਰਨਾ। ਤਾਰੇ ਜ਼ਮੀਨ ਪਰ, ਇਹਨਾਂ ਨੂੰ ਉੱਥੇ ਲੈ ਕੇ ਜਾਣਾ, ਉਹ ਸਟੀਅਰਿੰਗ ਹੈ ਬੱਚਿਓ, ਸਟੀਅਰਿੰਗ ਜ਼ਿੰਦਗੀ ਦਾ। ਜ਼ਿੰਦਗੀ ਇੱਕ ਸਕੂਟਰ ਹੈ, ਜ਼ਿੰਦਗੀ ਇੱਕ ਕਾਰ ਹੈ, ਤੇ ਜੇ ਸਟੀਅਰਿੰਗ ਫੜ ਲਿਆ ਤੇ ਸਿੱਧਾ ਫੜਨਾ ਆਉਣਾ ਚਾਹੀਦਾ। ਜੇ ਸਟੀਅਰਿੰਗ ਵਿਗੜ ਗਿਆ ਤੇ ਗੱਡੀ ਕੱਛੇ ਉਤਰ ਗਈ ਤੇ ਫਿਰ ਪਤਾ ਨਹੀਂ ਨਾਲ ਦੇ ਹਸਪਤਾਲ 'ਚ ਵੱਜਣੀ ਹੈ, ਪਤਾ ਨਹੀਂ ਨਾਲ ਦੇ ਖੇਤਾਂ 'ਚ, ਦਰਖਤਾਂ 'ਚ ਵੱਜਣੀ ਆ। ਸਟੀਅਰਿੰਗ ਤੁਹਾਡਾ ਕਿਆ ਆ? ਤੁਸੀਂ ਲਿਖੋ ਆਪਣੀ ਕੰਧ ਤੇ ਬੱਚਿਓ, ਲਿਖੋ ਆਪਣੀ ਕੰਧ ਤੇ ਕੀ ਬਣਨਾ ਜ਼ਿੰਦਗੀ 'ਚ। ਜ਼ਿੰਦਗੀ ਦੇ ਵਿੱਚ ਮੰਮੀ ਪਾਪਾ ਦੇਖਿਆ ਕੰਮ ਕਰਦਾ, ਮੌਮ ਡੈਡ ਦੇਖੇ ਡਿਊਟੀਆਂ ਜਾਂਦੇ, ਤੇ ਜਦੋਂ ਵਿਆਹ ਸ਼ਾਦੀ ਹੋਰ, ਮੰਮੀ ਕਹਿੰਦੀ ਹੁੰਦੀ ਪੈਸੇ ਤਾਂ ਹੈ ਹੀ ਨਹੀਂ ਪੂਰੇ, ਡੈਡੀ ਕਹਿੰਦਾ ਪੈਸੇ ਤਾਂ ਪੂਰੇ ਹੈ ਹੀ ਨਹੀਂ, ਪੈਸੇ ਕਿੱਥੇ ਗਏ ਸਾਡੇ ਹਿੱਸੇ ਦੇ? ਮੰਮੀ ਡੈਡੀ ਨੇ ਇੰਨੀ ਮਿਹਨਤ ਕਰਦੇ, ਪੈਸੇ ਕਿੱਥੇ ਗਏ? ਤੇ ਬੱਚੇ ਉਹ ਕਮੀ ਤੁਸੀਂ ਦੂਰ ਕਰਨੀ ਹੈ। ਗਿੱਧਾ ਵੀ ਭੰਗੜਾ ਵੀ, ਲੇਕਿਨ ਉਹ ਪੈਸੇ ਕਿਹੜੇ ਕਮਾਉਣੇ ਨੇ? ਜੱਜ ਬਣ ਕੇ ਕਮਾਉਣੇ ਨੇ, ਵਕੀਲ ਬਣ ਕੇ ਕਮਾਉਣੇ ਨੇ, ਜਾਂ ਚੌਧਰੀ ਬਿਮਲ ਵਾਂਗੂ ਇਹ ਸਕੂਲ, ਹਸਪਤਾਲ ਤੇ ਫੈਕਟਰੀ ਲਾ ਕੇ ਕਮਾਉਣੇ ਨੇ? ਕਿੱਦਾਂ ਕਮਾਉਣੇ ਨੇ? ਇਹ ਤੁਹਾਨੂੰ ਨਿਸ਼ਾਨੇ ਅੱਜ ਲਿਖਣੇ ਪੈਣਗੇ। ਜਿਹੜਾ ਪੰਜਵੀਂ ਟੱਪ ਗਿਆ, ਜਿਹੜਾ ਨੌਵੀਂ ਦੇ ਵਿੱਚ ਆ ਗਿਆ, ਦਸਵੀਂ ਚ ਆ ਗਿਆ, ਇਹ ਉਹਦੇ ਨਿਸ਼ਾਨੇ ਅੱਜ ਬਣਨੇ ਨੇ। ਗਿਆਰਵੀਂ ਬਾਰ੍ਹਵੀਂ ਵਾਲਾ ਤਾਂ ਡਟਿਆ ਹੋਣਾ ਚਾਹੀਦਾ। ਔਰ ਇਹ ਨਿਸ਼ਾਨੇ ਪੂਰੇ ਹੁੰਦੇ ਆ, ਨਿਸ਼ਾਨੇ ਪੂਰੇ ਹੁੰਦੇ ਆ, ਉਹਦੇ ਲਈ ਟਾਈਮ ਟੇਬਲ ਬਣਾਉਣਾ ਪੈਂਦਾ ਆ।
What is your study time table? ਜੇ ਤੁਹਾਡਾ ਸਟੱਡੀ ਟਾਈਮ ਟੇਬਲ ਹੈ, ਜੇ ਤੁਹਾਡੀ ਲਾਈਫ ਦਾ ਟਾਈਮ ਟੇਬਲ ਹੈ, ਧਰਤੀ ਦੀ ਕੋਈ ਤਾਕਤ ਨਹੀਂ ਕਿ ਤੁਸੀਂ ਅੱਗੇ ਨਾ ਵਧ ਸਕੋ, ਕਿ ਜ਼ਮੀਨ ਦੇ ਤਾਰੇ ਅਸਮਾਨ ਨਾ ਚੁੰਮ ਸਕਣ, ਕੋਈ ਧਰਤੀ ਦੀ ਤਾਕਤ ਨਹੀਂ। What is your time table? ਜੇ ਤੁਹਾਡਾ ਉੱਤਰ ਹਾਂ ਆ ਕਿ ਮੇਰਾ ਹੈਗਾ, ਮੈਂ ਸਵੇਰੇ ਮੋਰਲ ਸਾਇੰਸ ਪੜ੍ਹਾਇਆ, get up early in the morning, ਕਿਆ ਮੋਰਲ ਸਾਇੰਸ ਦੀ ਇਹ ਗੱਲ ਮੰਨੀ ਹੈ? Get up early in the morning, ਛੇ ਵਜੇ ਉੱਠ ਰਹੇ ਆ, ਪੰਜ ਵਜੇ ਉੱਠ ਰਹੇ ਆ, ਸਕੂਲ ਜਾਣ ਤੋਂ ਪਹਿਲਾਂ ਡੇਢ ਘੰਟਾ, ਦੋ ਘੰਟੇ ਸਟੱਡੀ ਤੁਹਾਡੀ ਟਾਈਮ ਟੇਬਲ 'ਚ ਹੈ ਕਿ ਨਹੀਂ? ਸੁੱਤੇ ਤੋਂ ਉੱਠ ਕੇ ਬੁਰਸ਼ ਕਰਦੇ ਆ, ਨਹਾਉਂਦੇ ਆ, ਧੋਂਦੇ ਆ ਤੇ ਬੱਸ ਦੇ ਮਗਰ ਭੱਜ ਕੇ ਬੱਸ ਚੜ੍ਹਦੇ ਆ, ਤੇ ਫਿਰ ਜ਼ਿੰਦਗੀ 'ਚ ਸਫਲ ਨਹੀਂ ਹੋ ਪਾਉਣਾ। ਫਿਰ ਨਹੀਂ ਦਾ ਫਿਰ ਨਹੀਂ ਇਹ ਇਹ ਜੱਜ ਵਕੀਲ ਫਿਰ ਨਹੀਂ ਬਣ ਹੋਣਾ। ਸਕੂਲ ਆ ਗਏ, ਹਰ ਪੀਰੀਅਡ ਲੱਗ ਰਿਹਾ, ਟੀਚਰ ਪੜ੍ਹਾ ਰਹੇ ਆ, ਬੱਚਿਓ ਇਹ ਤੁਹਾਡੇ ਲਈ ਆ। ਇੱਕ ਪੀਰੀਅਡ ਕੋਈ ਵਿਹਲਾ ਵਿਹਲਾ ਵੀ ਹੋਣਾ, ਕੋਈ ਗੇਮ ਵਾਲਾ ਵੀ ਹੋਣਾ। ਕਿਆ ਗੇਮ ਖੇਡ ਰਹੇ ਆ? ਪੁੱਠੀਆਂ ਆਦਤਾਂ ਕਰ ਪੁੱਠੀਆਂ ਸ਼ਰਾਰਤਾਂ ਕਰ ਰਹੇ ਆ? ਮੇਰੇ ਵਰਗਾ ਜੇ ਸ਼ਰਾਰਤੀ ਨਹੀਂ ਨਾ ਬਣ ਸਕਦਾ ਤਾਂ ਜ਼ਿੰਦਗੀ 'ਚ ਉਹ ਵੀ ਕੁੱਖ ਨਹੀਂ ਕਰ ਸਕਦਾ। ਉਲਾਂਭਾ ਇੱਕ ਅੱਧਾ ਘਰ ਆਉਣਾ ਚਾਹੀਦਾ ਤੁਹਾਡੇ, ਇਹਦਾ ਮਤਲਬ ਤੁਸੀਂ ਐਕਟਿਵ ਹੈ। ਜਦੋਂ ਮੰਮੀ ਡੈਡੀ ਕੋਲ ਉਲਾਂਭਾ ਦੇਵੇ ਨਾ ਚੌਧਰੀ ਮੈਂਬਰ ਵੀ ਤੁਹਾਡੇ ਮੁੰਡੇ ਨੇ ਸਾਡੇ ਟੇਬਲ ਭੰਨਤੇ, ਤੁਸੀਂ ਕਹੋ ਵੀ ਸਾਡਾ ਮੁੰਡਾ ਠੀਕ ਹੈ, ਇਹ ਜ਼ਿੰਦਗੀ 'ਚ ਕੁਝ ਬਣੇ। ਜੇ ਕਹੇ ਨਾ ਅਧਿਆਪਕਾ ਪੇਰੈਂਟਸ ਮੀਟਿੰਗ ਵਾਲੇ ਦਿਨ, ਇਹ ਪੜ੍ਹਦਾ ਤਾਂ ਠੀਕ ਹੈ ਪਰ ਪਟਰ ਪਟਰ ਬਹੁਤ ਕਰਦਾ ਆ, ਤੁਸੀਂ ਕਹਿਣਾ ਵੀ ਇਹ ਸਾਡੀ ਕੁੜੀ ਠੀਕ ਹੈ, ਇਹ ਜ਼ਿੰਦਗੀ 'ਚ ਕੁਝ ਬਣੇਗੀ। ਇਹ ਨਿਸ਼ਾਨੀਆਂ ਨੇ ਬੱਚਿਆਂ ਦੇ, ਬੱਚਿਆਂ ਦੀ ਐਕਟੀਵਿਟੀ ਦੀਆਂ, ਬੱਚਿਆਂ ਦੇ ਅੱਗੇ ਵਧਣ ਦੀਆਂ। ਆਪਣੇ ਬੱਚਿਆਂ ਦਾ ਟਾਈਮ ਟੇਬਲ ਮੋਟੀਵੇਟ ਕਰੋ ਬੱਚਿਆਂ ਨੂੰ ਕਿ ਸ਼ਾਮ ਨੂੰ ਤਿੰਨ ਵਜੇ ਘਰ ਆ ਗਏ, ਇੱਕ ਘੰਟਾ ਸੌਂ ਜਾਓ। ਪਾਵਰ ਨੈਪ ਲੈਣਾ ਬੱਚਿਆਂ ਨੂੰ ਸਿਖਾਓ। ਪਾਵਰ ਨੈਪ ਪੰਜ ਮਿੰਟ ਦਾ, ਦਸ ਮਿੰਟ ਦਾ ਫਰੈਸ਼ ਕਿੱਦਾਂ ਹੁੰਦਾ। ਪਾਵਰ ਨੈਪ ਤੋਂ ਬਾਅਦ ਤਿੰਨ ਘੰਟੇ ਦੀ ਸਟੱਡੀ ਸਿਟਿੰਗ, ਦੋ ਘੰਟੇ ਦੀ ਸਟੱਡੀ ਸਿਟਿੰਗ, ਦੱਸੋ ਕਿੱਦਾਂ ਬਣਨੀ ਹੈ? ਸਕੂਲ ਤੋਂ ਬਾਅਦ ਚਾਰ ਘੰਟੇ ਬੱਚਾ ਪੜ੍ਹ ਰਿਹਾ, ਛੇ ਘੰਟੇ ਬੱਚਾ ਪੜ੍ਹ ਰਿਹਾ ਕਿ ਨਹੀਂ ਪੜ੍ਹ ਰਿਹਾ, ਇਹ ਤੁਹਾਡੀ ਟਾਈਮ ਟੇਬਲ 'ਚ ਬੈਠੀ ਹੈ। ਰਾਤ ਦੀ ਰੋਟੀ ਤੋਂ ਪਹਿਲਾਂ ਤਿੰਨ ਘੰਟੇ ਸਟੱਡੀ, ਰੋਟੀ ਖਾਣ ਤੋਂ ਬਾਅਦ ਦੋ ਘੰਟੇ ਸਟੱਡੀ, ਸਵੇਰ ਨੂੰ ਸਕੂਲ ਜਾਣ ਤੋਂ ਪਹਿਲਾਂ ਇੱਕ ਘੰਟੇ ਦੀ ਸਟੱਡੀ ਕਿੱਥੇ ਆ? ਇਸ ਕਰਕੇ ਮੇਰੇ ਪਿਆਰੇ ਵਿਦਿਆਰਥੀਓ, ਪੇਰੈਂਟਸ, ਟੀਚਰ ਸਾਹਿਬਾਨ, ਰਿਕੁਐਸਟ ਵਾ, ਇਹ ਸਾਡਾ ਇਲਾਕਾ, ਇਹਨੂੰ ਕਹਿੰਦੇ ਆ ਸਬ ਮਾਊਂਟੇਨੀਅਸ ਏਰੀਆ, ਕੰਢੀ ਖੇਤਰ। ਇਹ ਬੜਾ ਪਛੜਿਆ ਹੋਇਆ ਇਲਾਕਾ ਆ। ਇਸ ਇਲਾਕੇ ਦੇ ਵਿੱਚ ਇਸ ਇਲਾਕੇ ਦੀ ਤਰੱਕੀ, ਇਸ ਇਲਾਕੇ ਦੀ ਡਿਵੈਲਪਮੈਂਟ ਉਦੋਂ ਹੋਣੀ ਆ ਜਦੋਂ ਸਾਡੇ ਧੀਆਂ ਪੁੱਤਾਂ ਨੇ ਬੜੀਆਂ ਕੁਰਸੀਆਂ ਤੇ ਮਟਕ ਮਟਕ ਕੇ ਚੱਲੂਗੇ, ਜਦੋਂ ਸਾਡੀਆਂ ਧੀਆਂ ਪੁੱਤਾਂ ਨੇ ਇਹਨਾਂ ਚੀਜ਼ਾਂ ਨੂੰ ਗੇਨ ਕਰਨਾ ਹੈ। ਮੈਂ ਜ਼ਿਆਦਾ ਲੰਮੀ ਗੱਲਬਾਤ ਨਹੀਂ ਕਰਨੀ ਕਿਉਂਕਿ ਗਿੱਧੇ ਵਾਲੀਆਂ ਕੁੜੀਆਂ ਜਾਗੋ ਲੈ ਕੇ ਖੜੀਆਂ ਤੇ ਇਹਨਾਂ ਨੇ ਸਾਨੂੰ ਕਹਿਣਾ ਆ ਸ਼ੌਰਿਆ ਇੰਟਰਨੈਸ਼ਨਲ ਸਕੂਲ ਵਾਲੇ ਆ, ਜਾਗੋ ਆਈ ਆ, ਤੇ ਆਪਾਂ ਇਹਨਾਂ ਦੀ ਜ਼ਿਆਦਾ ਅੜੱਕਾ ਨਾ ਬਣੀਏ।
ਬੁਲਾਈਏ, ਆਪਣੇ ਬੱਚਿਆਂ ਦੇ ਸੁਪਨੇ ਲੈ ਕੇ ਜਾਈਏ ਜਦੋਂ ਨਿਕਲਣਾ ਗੇਟ ਤੋਂ ਬਾਹਰ। ਅੱਜ ਦਾ ਫੰਕਸ਼ਨ ਤੁਹਾਡੇ ਬੱਚਿਆਂ ਦੇ ਸੁਪਨਿਆਂ ਦੇ ਨਾਲ, ਅੱਜ ਦਾ ਫੰਕਸ਼ਨ ਇਸ ਬਲਾਚੌਰ ਇਲਾਕੇ ਦੇ ਵਿੱਚ ਆਉਣੇ ਵਾਲੇ ਦਸਾਂ ਸਾਲਾਂ ਦੇ ਵਿੱਚ ਯੂਪੀਐਸਸੀ, ਪੀਪੀਐਸਸੀ ਲਾ ਲਈਏ ਧਾਕਾਂ ਆਪਣੇ ਘਰਾਂ ਦੇ ਵਿੱਚ, ਆਪਣੇ ਬੱਚਿਆਂ ਨੂੰ ਖੜੇ ਕਰ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you so much sir, आपने हमारी एनर्जी को दो गुना, तीन गुना नहीं, हजार गुना।